ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਅੱਜ ਮਿਤੀ ਅੱਜ ਵੀਹ ਜੂਨ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਨਵਾਂ ਸ਼ਹਿਰ ਰੋਡ ਪੁਰਾਣੀ ਚੁੰਗੀ ਦੇ ਕੋਲ ਕਿਸੇ ਅਣਜਾਣ ਵਿਅਕਤੀ ਦੇ ਪੈਸੇ ਡਿੱਗਣ ਦਾ ਸਮਾਚਾਰ ਪ੍ਰਾਪਤ ਹੋਇਆ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਨਵਾਂ ਸ਼ਹਿਰ ਰੋਡ ਫਿਲੌਰ ਸੜਕ ਦੇ ਉੱਪਰ ਕਿਸੇ ਅਣਜਾਣ ਵਿਅਕਤੀ ਦੇ ਪੈਸੇ ਗਿਰੇ ਸਨ ਤਾਂ ਉੱਥੋਂ ਲੰਘ ਰਹੇ ਰਸੂਲਪੁਰ ਕਲੋਨੀ ਦੇ ਸੁਰਿੰਦਰਪਾਲ ਘੁੱਗਾ ਜੀ ਉੱਥੋਂ ਲੰਘ ਰਹੇ ਸਨ। ਉਹਨਾਂ ਨੇ ਆਪਣੀ ਸਕੂਟਰੀ ਰੋਕ ਕੇ ਦੇਖਿਆ ਕਿ ਕੁਝ ਔਰਤਾਂ ਸੜਕ ਦੇ ਉੱਪਰੋਂ ਪੈਸੇ ਚੱਕ ਰਹੀਆਂ ਸਨ ਅਤੇ ਉਹਨਾਂ ਪੈਸਿਆਂ ਨੂੰ ਆਪਣੇ ਕੱਪੜੇ ਵਿੱਚ ਲੁਕੋ ਰਹੀਆਂ ਸਨ। ਜਦੋਂ ਰਸੂਲਪੁਰ ਕਲੋਨੀ ਫਿਲੌਰ ਦੇ ਵਸਨੀਕ ਸੁਰਿੰਦਰਪਾਲ ਘੁੱਗਾ ਜੀ ਨੇ ਇਹ ਸਭ ਕੁਝ ਦੇਖਿਆ ਤਾਂ ਉਹ ਉਹਨਾਂ ਜਨਾਨੀਆਂ ਦੇ ਕੋਲ ਚਲੇ ਗਏ ਅਤੇ ਉਹਨਾਂ ਕੋਲੋਂ ਸਾਰੇ ਪੈਸੇ ਕਢਵਾ ਲਏ ਅਤੇ ਆਪਣੇ ਕੋਲ ਫੜ ਲਏ। ਮੌਕੇ ਤੇ ਪੱਤਰਕਾਰਾਂ ਨੂੰ ਫੋਨ ਕਰਦੇ ਹੋਏ ਪੱਤਰਕਾਰਾਂ ਨੂੰ ਉਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਕਿ ਸੜਕ ਦੇ ਉੱਪਰ ਪੈਸੇ ਡਿੱਗੇ ਹੋਏ ਸਨ। ਦੱਸਣਯੋਗ ਗੱਲ ਇਹ ਹੈ ਕਿ ਜਦੋਂ ਪੈਸੇ ਡਿੱਗੇ ਕਿਸੇ ਰਾਹਗੀਰ ਦੇ ਤਾਂ ਉਹ ਦੱਸਣਯੋਗ ਘੱਟੋ ਘੱਟ ਪੰਜੀ ਤੀਹ ਹਜ਼ਾਰ ਰੁਪਿਆ ਸੀ। ਔਰਤਾਂ ਦੇ ਪੈਸੇ ਚੁੱਕਣ ਤੋਂ ਪਹਿਲਾਂ ਇੱਕ ਮੋਟਰਸਾਈਕਲ ਵਾਲਾ ਸਰਦਾਰ ਵਿਅਕਤੀ ਜੋ ਕਿ ਪਹਿਲਾਂ ਹੀ ਪੈਸੇ ਕਾਫੀ ਇਕੱਠੇ ਕਰਕੇ ਆਪਣੇ ਨਾਲ ਲੈ ਰਫੂ ਚੱਕਰ ਹੋ ਗਿਆ ਅਤੇ ਆਪਣਾ ਮੋਟਰਸਾਈਕਲ ਭਜਾ ਕੇ ਲੈ ਗਿਆ। ਜਿਹੜੇ ਪੈਸੇ ਹੁਣ ਤੱਕ ਮਿਲੇ ਹਨ ਉਹ ਸਿਰਫ ਚਾਰ ਹਜ਼ਾਰ ਪੰਜ ਸੌ ਰੁਪਇਆ ਹੈ। ਬਾਕੀ ਪੈਸੇ ਅਣਜਾਣ ਵਿਅਕਤੀ ਅਤੇ ਅਣਜਾਣ ਔਰਤਾਂ ਉਠਾ ਕੇ ਲੈ ਗਈਆਂ ਹਨ। ਅਗਰ ਕਿਸੇ ਤੇ ਇਹ ਪੈਸੇ ਡਿੱਗੇ ਹਨ ਤਾਂ ਉਹ ਆਪਣੀ ਪਹਿਚਾਨ ਦੱਸ ਕੇ, ਆਪਣੇ ਪੈਸੇ ਦੱਸ ਕੇ ਉਹ ਸਾਡੇ ਕੋਲੋਂ ਪੈਸੇ ਲੈ ਕੇ ਜਾ ਸਕਦਾ ਹੈ। ਰੁਪਈਆਂ ਦੀ ਗਿਣਤੀ ਸਿਰਫ ਚਾਰ ਹਜ਼ਾਰ ਪੰਜ ਸੌ ਬਚੀ ਹੈ। ਪੱਤਰਕਾਰ ਡਾਕਟਰ ਰਾਣਾ ਅਪਰਾਧੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਬਾਕੀ ਤਾਂ ਹੁਣ ਇਕੱਠੇ ਕਰਕੇ ਲੈ ਗਏ ਆ, ਠੀਕ ਨੀ?
हाँ भैया, नवाशहर रोड पर आप फ्रूट की रेहड़ी लगाते हो, यहाँ किसी के पैसे गिरे थे, आपने देखा उसको पैसे गिरे?
देखे थे भाई, इतने पैसे गिरे डिगे थे। पीली पगड़ी वाला बंदा था, वो पैसे उठा रहा था। ये काफी जनानी आई थी, टेम्पू में से उतरी, उसे पैसे बटोर लिए थे, काफी पैसे उड़ गए थे। जनानियों से पैसे कुछ इकट्ठे कर लिए और बाकी पीली पगड़ी वाला बंदा था, वो लेके चला गया सीधे।
कितने के पैसे थे, तुम्हारा आइडिया कितना का?
मेरा आइडिया शायद बीस हजार के लमसम होने भाई।
ਭਾਜੀ, ਅੱਜ ਨਵਾਂ ਸ਼ਹਿਰ ਰੋਡ ਦੇ ਉੱਪਰ ਜਿਹੜੇ ਪੈਸੇ ਡਿੱਗੇ ਆ ਕਿਸੇ ਅਣਜਾਣ ਸ਼ਖਸ ਦੇ, ਉਹ ਤੁਹਾਡੇ ਹੱਥ ਆਏ ਆ, ਪਹਿਲਾਂ ਕਿਸੇ ਹੋਰ ਦੇ ਹੱਥ ਆਏ ਸੀ। ਉਹ ਕਿੰਨੇ ਕੁ ਪੈਸੇ ਆ ਕਿੰਨੇ, ਤੇ ਤੁਸੀਂ ਕੀ ਚਾਹੁੰਦੇ ਆ ਵੀ ਉਹਨਾਂ ਦੇ ਹੱਥ ਜਿਹੜੇ ਪੈਸੇ ਜਿਹਨਾਂ ਦੇ ਡਿੱਗੇ ਆ ਤੇ ਉਹਨਾਂ ਨੂੰ ਮਿਲਣੇ ਚਾਹੀਦੇ ਆ ਜੀ?
ਭਾਜੀ, ਅਸੀਂ ਤਾਂ ਇਹੀ ਕਹਿੰਦੇ ਆ ਵੀ ਇੱਥੇ ਰੋਡ ਦੇ ਉੱਤੇ ਜਾਂਦੇ ਪਏ ਸੀ, ਤੇਜ਼ ਰੋਡ ਦੇ ਉੱਤੇ, ਨਵਾਂ ਸ਼ਹਿਰ ਰੋਡ ਆ, ਉੱਥੇ ਜਾਂਦੇ ਪਏ ਸੀਗੇ, ਰਾਹ ਦੇ ਵਿੱਚ ਕਿਸੇ ਅਣਜਾਣ ਬੰਦੇ ਦੇ ਪੈਸੇ ਡਿੱਗੇ ਵੀ ਲੋਕਾਂ ਨੇ ਇੱਥੇ ਇਕੱਠੇ ਕੀਤੇ ਆ। ਬਾਕੀ ਜਿਹਨਾਂ ਕੋਲ ਅਸੀਂ ਖੋਏ ਆ, ਪੰਤਾਲੀ ਸੌ ਰੁਪਈਆ ਆ, ਸਾਨੂੰ ਆਪਣਾ ਦੱਸ ਕੇ ਬੰਦਾ ਪੈਸੇ ਲੈ ਕੇ ਜਾ ਸਕਦਾ ਵੀ ਬਾਕੀ ਉਹਨਾਂ ਨੇ ਜਿਹੜੇ ਪੈਸੇ ਸੀ ਉਹ ਇਕੱਠੇ ਕਰਕੇ ਲੈ ਗਏ ਆ। ਵੀ ਜਿਹੜਾ ਜਿਹਨਾਂ ਕੋਲੋਂ ਖੋਏ ਆ ਵੀ ਕਿਸੇ ਅਣਜਾਣ ਬੰਦੇ ਦੇ ਡਿੱਗੇ ਸੀ, ਪਤਾ ਨਹੀਂ ਕਿਸੇ ਦੀ ਜ਼ਰੂਰਤ ਜ਼ਿਆਦਾ ਸੀ, ਉਹਨੂੰ ਕਿੱਥੇ ਚੱਲਾ ਸੀ ਜਾਂ ਕੋਈ ਹਸਪੀਟਲ ਚੱਲਾ ਸੀ, ਕਿਤੇ ਵੀ ਚੱਲਾ ਸੀ, ਉਹਦੇ ਪੈਸੇ ਡਿੱਗੇ ਸੀਗੇ। ਬਾਕੀ ਭਾਜੀ, ਅਸੀਂ ਪੰਤਾਲੀ ਸੌ ਰੁਪਈਆ ਸਾਡੇ ਕੋਲ ਹੈਗਾ ਹੈ, ਜਦੋਂ ਮਰਜ਼ੀ ਆ ਕੇ ਸਾਡੇ ਕੋਲ ਲੈ ਸਕਦਾ ਆ। ਠੀਕ ਹੈ ਜੀ। ਦਰਬਾਰ ਮਈਆ ਭਗਵਾਨ ਜੀ ਦੇ ਦਾ ਹੁੰਦਾ ਆ। ਮੇਰਾ ਪਿੰਡ ਇੰਦਰਾ ਕਲੋਨੀ ਨਗਰ ਆ।
ਇਹਨੂੰ ਫੜਾਤੇ, ਹੁਣੀ ਫੜਾਏ, ਹੁਣੀ ਫੜਾਏ ਨਾ ਚੱਕਿਆ।
ਅਸੀਂ ਬੁੱਢੀਆਂ ਨੇ ਇਹਨੂੰ ਫੜਾ।
ਕਿ ਕਿਸੇ ਦੀ ਮਜਬੂਰੀ ਹੋ, ਕੋਈ ਹਸਪੀਟਲ ਚੱਲਾ ਜਾਂ ਕੋਈ ਵੀ ਚੱਲਾ, ਪੈਸਾ ਥੋੜੀ ਤੁਸੀਂ ਇਕੱਠੇ ਕਰ ਲਵੋ ਹਨਾ।
ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।